Jan Shakti News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਕੀਰਤ ਸਿੰਘ। ਪਿਛਲੇ ਕੁਝ ਦਿਨਾਂ ਤੋਂ ਜਗਰਾਉਂ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਹੈਗਾ ਉੱਠਿਆ ਹੋਇਆ, ਜਿਹਦੇ ਵਿੱਚ ਇੱਕ ਲੇਡੀ ਵੱਲੋਂ, ਜੋ ਕਿ ਮੋਗੇ ਦੇ ਨੇ, ਉਹਨਾਂ ਵੱਲੋਂ ਇੱਕ ਨਾਮੀ ਵਕੀਲ ਤੇ ਇੱਕ ਨਾਮੀ ਫਾਈਨੈਂਸਰ ਦੇ ਉੱਤੇ ਐਲੀਗੇਸ਼ਨ ਲਗਾਏ ਗਏ ਸੀ ਵੀ ਉਹਨਾਂ ਦੇ ਨਾਲ ਜ਼ਬਰਦਸਤੀ ਯਾਨੀ ਕਿ ਰੇਪ ਕਰਨ ਦੀ ਕੋਸ਼ਿਸ਼ ਹੋਈ ਸੀ। ਮੇਰੇ ਨਾਲ ਮੌਜੂਦ ਨੇ ਉਹ ਲੇਡੀ, ਆਓ ਗੱਲਬਾਤ ਕਰਦੇ ਹਾਂ। ਜੀ, ਨਾਮ ਕੀ ਹੈ ਜੀ ਤੁਹਾਡਾ?
ਸੋਨੀ ਕੌਰ ਜੀ।
ਹਾਂਜੀ ਮੈਡਮ, ਕੀ ਗੱਲਬਾਤ ਹੋਈ ਸੀਗੀ ਜੀ ਸਾਰੀ ਦੱਸ ਸਕਦੇ ਹੋ ਜੀ?
ਸਰ, ਮੈਂ ਨਾ ਇੱਥੇ ਮੇਰਾ ਇੱਕ ਸੁੱਖ ਭਰਾ ਬਣਿਆ ਹੋਇਆਗਾ ਜਗਰਾਉਂ ਤੋਂ।
ਜੀ।
ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਸੀਗੀ।
ਜੀ।
ਮੈਂ ਬੇਟੀ ਦੀ ਐਡਮਿਸ਼ਨ ਕਰਾਉਣੀ ਸੀਗੀ, ਜਿਹਦੇ ਵਿੱਚ ਸੁੱਖ ਨੂੰ ਮੈਂ ਫੋਨ ਲਾ ਕੇ ਕਿਹਾ, ਵੀਰੇ ਮੈਨੂੰ ਪੈਸਿਆਂ ਦੀ ਜ਼ਰੂਰਤ ਆ। ਇਹ ਮੈਨੂੰ ਕਹਿ ਰਿਹਾ ਵੀ ਭੈਣੇ ਮੈਂ ਤੈਨੂੰ ਕਿਸੇ ਫਾਈਨੈਂਸਰ ਤੋਂ ਪੈਸੇ ਦਵਾ ਦਿੰਨਾ, ਤੇਰੇ ਕੋਲੇ ਚੈੱਕ ਹੈ? ਮੈਂ ਕਿਹਾ ਹਾਂਜੀ। ਇਹਨਾਂ ਨੇ ਮੈਨੂੰ ਫੋਨ ਕੀਤਾ 30 ਤਰੀਕ ਦਿਨ ਸ਼ਨੀਵਾਰ ਨੂੰ 4 ਵਜੇ।
ਜੀ। ਠੀਕ ਹੈ ਜੀ।
ਕਹਿੰਦਾ ਵੀ ਦੀਦੀ ਉਹਨਾਂ ਨੇ ਬੁਲਾਇਆਗਾ, ਆਪਦੇ ਚੈੱਕ ਲੈ ਕੇ ਤੁਸੀਂ ਆਪਦੇ ਪ੍ਰੂਫ ਲੈ ਕੇ ਆ ਜਾਓ, ਤੁਹਾਨੂੰ ਪੈਸੇ ਮਿਲ ਜਾਣਗੇ।
ਜੀ।
ਜਿਹਦੇ ਵਿੱਚ ਮੈਂ 5:15, 5:20 ਤੇ ਇੱਥੇ ਜਗਰਾਉਂ ਆ ਗਈ ਜੀ।
ਠੀਕ ਹੈ ਜੀ।
ਜਗਰਾਉਂ ਆਉਣ ਤੇ ਮੈਂ ਸੁੱਖ ਨੂੰ ਫੋਨ ਕੀਤਾ, ਵੀਰੇ ਮੈਂ ਜਗਰਾਉਂ ਆ ਗਈ। ਕਹਿੰਦਾ ਵੀ ਕੋਈ ਗੱਲ ਨਹੀਂ। ਇਹਨਾਂ ਨੇ ਸੁੱਖ ਨੇ ਉਹਨਾਂ ਨੂੰ ਫੋਨ ਕੀਤਾ ਵੀ ਮੈਡਮ ਆ ਗਏ ਆ। ਉਹ ਕਹਿੰਦੇ ਵੀ ਤੁਸੀਂ ਕਚਹਿਰੀ ਆ ਜਾਓ।
ਜੀ।
ਜਿੱਥੇ ਕਿ ਇਹ ਦੋਨੇ ਜਾਣੇ, ਇੱਕ ਫਾਈਨੈਂਸਰ ਤੇ ਕਚਹਿਰੀ ਦੇ ਵਿੱਚ ਇੱਕ ਵਕੀਲ ਸੀ।
ਵਕੀਲ ਦਾ ਨਾਮ ਕੀ ਸੀਗਾ ਜੀ?
ਉਹਦਾ ਨਾਂ ਕਪਲ ਜੀ।
ਠੀਕ ਹੈ ਜੀ। ਕੀ ਗੱਲਬਾਤ ਹੋਈ ਜੀ ਉਦੋਂ ਅੱਗੇ?
ਉਸ ਤੋਂ ਬਾਅਦ ਦੇ ਵਿੱਚ ਜੀ ਜਦੋਂ ਅਸੀਂ ਉੱਥੇ ਚਲੇ ਗਏ ਦੋਨੇ ਜਾਣੇ ਕਚਹਿਰੀ ਦੇ ਵਿੱਚ, ਸੁੱਖ ਮੇਰੇ ਕੋਲ ਬੈਂਚ ਤੇ ਬੈਠ ਗਿਆ।
ਜੀ।
ਸਾਨੂੰ ਕਹਿੰਦੇ ਬੈਠੋ, ਗੱਲ ਕਰਦੇ ਆ ਤੁਹਾਡੇ ਨਾਲ। ਅਸੀਂ ਆਖਿਆ ਜੀ ਠੀਕ ਹੈ। ਚਲੋ।
ਨਹੀਂ, ਵਕੀਲ ਦੇ ਚੈਂਬਰ ਦੇ ਵਿੱਚ ਲਿਆ ਕੇ ਬਿਠਾ ਦਿੱਤਾ ਜੀ?
ਹਾਂਜੀ, ਚੈਂਬਰ ਦੇ ਵਿੱਚ ਬੈਠੇ ਸੀਗੇ।
ਠੀਕ ਹੈ ਜੀ। ਕੌਣ ਕੌਣ ਮੌਜੂਦ ਸੀਗਾ ਜੀ ਉੱਥੇ?
ਉਸ ਵਕਤ ਕੋਈ ਨਹੀਂ ਕਚਹਿਰੀ ਦੇ ਵਿੱਚ ਮੌਜੂਦ ਸੀਗਾ।
ਨਹੀਂ, ਉਸ ਚੈਂਬਰ ਦੇ ਵਿੱਚ।
ਚੈਂਬਰ ਦੇ ਵਿੱਚ ਵਕੀਲ ਸਾਹਿਬ ਤੇ ਇੱਕ ਦੂਜੇ ਫਾਈਨੈਂਸਰ ਸੀਗੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਤੁਸੀਂ ਸੀਗੇ?
ਇੱਕ ਮੈਂ ਸੀ ਤੇ ਇੱਕ ਇਹ ਵੀਰ ਸੀਗਾ।
ਠੀਕ ਹੈ ਜੀ।
ਸੁੱਖ।
ਜੀ।
ਹਾਂਜੀ।
ਉਦੋਂ ਬਾਅਦ ਕੀ ਗੱਲ ਹੋਈ ਹੈ ਜੀ?
ਉਸ ਤੋਂ ਬਾਅਦ ਦੇ ਵਿੱਚ ਉਹ ਬੈਠੇ ਰਹੇ, ਸਾਡੀ ਉਹਨਾਂ ਨੇ ਵੇਟ ਕਰਵਾਈ। ਕਹਿੰਦੇ ਬੈਠੋ ਤੁਸੀਂ, ਤੁਹਾਡੇ ਨਾਲ ਗੱਲ ਕਰਦੇ ਹਾਂ। ਚਲੋ ਅਸੀਂ ਬੈਠੇ ਰਹੇ। ਜਦੋਂ ਅਸੀਂ ਬੈਠੇ ਰਹੇ ਵੀ ਵਾਹਵਾ ਦੇਰ ਹੋ ਗਈ ਸਾਨੂੰ, ਘੱਟੋ ਘੱਟ 15 ਮਿੰਟ ਲਵਾਤੇ ਉਹਨਾਂ ਨੇ।
ਠੀਕ ਹੈ ਜੀ।
ਉਹ ਦੋਨੇ ਜਾਣੇ ਬੈਠੇ ਡਰਿੰਕ ਕਰੀ ਜਾਂਦੇ ਸੀ ਅੰਦਰ ਚੈਂਬਰ ਦੇ।
ਕਚਹਿਰੀ ਦੇ ਵਿੱਚ ਹੀ ਮਤਲਬ ਡਰਿੰਕ ਕਰ ਰਹੇ ਸੀ ਉਹ?
ਹਾਂਜੀ।
ਠੀਕ ਹੈ ਜੀ।
ਜਿਹੜਾ ਉਹਨਾਂ ਦਾ ਬੈਕ ਸਾਈਡ ਤੇ ਬਣਾਇਆ ਹੋਇਆ ਸੀ ਨਾ ਬੈੱਡ ਵਾਂਗੂ, ਉੱਥੇ ਉਹ ਡਰਿੰਕ ਕਰ ਰਹੇ ਸੀਗੇ।
ਜੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਗੱਲ ਹੋਈ ਹੈ ਜੀ?
ਉਸ ਤੋਂ ਬਾਅਦ ਦੇ ਵਿੱਚ ਅਸੀਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀਰ ਜੀ ਸਾਨੂੰ ਦੱਸੋ ਕੁਛ, ਅਸੀਂ ਜਾਈਏ। ਕਹਿੰਦੇ ਕੋਈ ਗੱਲ ਨਹੀਂ ਮੈਡਮ, ਤੁਸੀਂ ਬੈਠੋ, ਘਬਰਾਓ ਨਾ, ਤੁਹਾਨੂੰ ਪੈਸੇ ਦੇ ਕੇ ਤੋਰਾਂਗੇ।
ਜੀ।
ਤੁਹਾਡੀ ਫਾਈਲ ਭਰਦੇ ਆ। ਮੈਂ ਕਿਹਾ ਜੀ ਠੀਕ ਹੈ।
ਠੀਕ ਹੈ ਜੀ।
ਥੋੜੇ ਟਾਈਮ ਬਾਅਦ ਸੁੱਖ ਨੂੰ ਫੋਨ ਆ ਗਿਆ। ਸੁੱਖ ਮੈਨੂੰ ਕਹਿੰਦਾ ਵੀ ਮੈਂ ਫੋਨ ਸੁਣ ਲਾ ਭੈਣੇ। ਮੈਂ ਕਿਹਾ ਠੀਕ ਆ ਵੀਰੇ।
ਠੀਕ ਹੈ ਜੀ।
ਮੈਂ ਚੁੱਪ ਕਰਕੇ ਉੱਥੇ ਬੈਠੀ ਰਹੀ। ਥੋੜੇ ਟਾਈਮ ਬਾਅਦ ਵਕੀਲ ਸਾਹਿਬ ਨੇ ਅੰਦਰੋਂ ਕੁੰਡੀ ਲਾ ਲਈ ਜੀ।
ਠੀਕ ਹੈ ਜੀ। ਤੇ ਸੁੱਖ ਕਿੱਥੇ ਸੀਗਾ ਜੀ?
ਸੁੱਖ ਨੀਚੇ ਫੋਨ ਸੁਣਦਾ ਸੀ।
ਯਾਨੀ ਕਿ ਉਹ ਚੈਂਬਰ ਦੇ ਵਿੱਚੋਂ ਬਾਹਰ ਚਲਿਆ ਗਿਆ ਸੀ?
ਬਾਹਰ ਚਲਿਆ ਗਿਆ ਸੀ, ਹਾਂਜੀ।
ਠੀਕ ਹੈ।
ਮੈਨੂੰ ਕਹਿੰਦਾ ਤੁਸੀਂ ਬੈਠੋ, ਮੈਂ ਫੋਨ ਸੁਣ ਕੇ ਆਇਆ।
ਜੀ।
ਮੈਂ ਕਿਹਾ ਠੀਕ ਹੈ।
ਠੀਕ ਹੈ ਜੀ।
ਨਾਲ ਦੀ ਨਾਲ ਵਕੀਲ ਨੇ ਕੁੰਡੀ ਲਾ ਲਈ।
ਠੀਕ ਹੈ ਜੀ।
ਜਿਹੜਾ ਨੇ ਸੀਗਾ ਫਾਈਨੈਂਸਰ ਸੀਗਾ, ਇਹ ਮੈਨੂੰ ਅੰਦਰ ਲੈ ਗਿਆ।
ਜੀ। ਠੀਕ ਹੈ। ਫਾਈਨੈਂਸਰ ਦਾ ਨਾਮ ਕੀ ਹੈ ਜੀ?
ਇਹਦਾ ਨਾਮ ਪ੍ਰਵਿੰਦਰ ਸਿੰਘ ਗਰੇਵਾਲ ਕਹਿੰਦੇ ਆ ਜੀ।
ਠੀਕ ਹੈ ਜੀ। ਤੁਹਾਡੀ ਪਛਾਣ ਕਿਵੇਂ ਹੋਈ ਉਹਨਾਂ ਨਾਲ?
ਇਹਨਾਂ ਦੀ ਪਹਿਚਾਣ ਮੈਨੂੰ ਸੁੱਖ ਰਾਹੀਂ ਤੇ ਆਪਣੇ ਇੱਕ ਇਹ ਕੇਵਲ ਸਿੰਘ ਰਾਹੀਂ ਹੋਈ ਹੈ।
ਕੇਵਲ ਸਿੰਘ ਨੂੰ ਤੁਸੀਂ ਕਿਵੇਂ ਜਾਣਦੇ ਸੀਗੇ ਜੀ?
ਮੈਂ ਅੱਜ ਤੋਂ 3 ਸਾਲਾਂ ਤੋਂ ਜਾਣਦੀ ਹਾਂ ਜੀ ਕੇਵਲ ਸਿੰਘ ਨੂੰ।
ਠੀਕ ਹੈ ਜੀ।
ਜਗਰਾਉਂ ਦੇ ਵਿੱਚ।
ਜੀ, ਕਿਵੇਂ ਜਾਣਦੇ ਹੋ ਜੀ?
ਇਹਨਾਂ ਨੂੰ ਅਸੀਂ ਜਾਣਦੇ ਹਾਂ ਜੀ, ਇਹ ਸਾਨੂੰ ਥਾਣੇ ਮਿਲੇ ਸੀਗੇ।
ਠੀਕ ਹੈ।
ਕੋਈ ਸਾਡਾ ਮੈਟਰ ਸੀਗਾ।
ਜੀ, ਉਸ ਤੋਂ ਬਾਅਦ ਕੀ ਗੱਲ ਹੋਈ ਸੀਗੀ ਜੀ? ਜਦੋਂ ਕੁੰਡੀ ਲਾ ਲਈ ਹੈ ਉਹਨਾਂ ਨੇ, ਉਸ ਤੋਂ ਬਾਅਦ ਕੀ ਗੱਲ ਹੋਈ ਹੈ ਜੀ?
ਕੁੰਡੀ ਲਾ ਲਈ ਇਹਨਾਂ ਨੇ, ਦੋਨਾਂ ਜਣਿਆਂ ਨੇ ਮੇਰੇ ਨਾਲ ਵੀ ਜ਼ਬਰ ਜਹਾਨ ਕੀਤਾ। ਮੈਂ ਬੜੇ ਤਰਲੇ ਕੀਤੇ ਇਹਨਾਂ ਦੇ।
ਜੀ।
ਮੈਂ ਹੱਥ ਜੋੜੇ, ਮੈਂ ਕਿਹਾ ਮੈਂ ਇਦਾਂ ਦੀ ਨਹੀਂ ਹੈਗੀ ਗੀ ਵੀ ਤੁਸੀਂ ਮੇਰੇ ਨਾਲ ਕੁਛ ਨਾ ਕਰੋ ਇਹ ਚੀਜ਼।
ਜੀ।
ਕਹਿੰਦੇ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਤੈਨੂੰ ਕੁਛ ਨਹੀਂ ਕਹਿੰਦੇ ਅਸੀਂ।
ਠੀਕ ਹੈ ਜੀ। ਤੇ ਕੀ ਤੁਸੀਂ ਰੌਲਾ ਪਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਬਹੁਤ ਜ਼ਿਆਦਾ।
ਜਦ ਕਿ ਇੱਕ ਗੱਲ ਹੋਰ ਸਭ ਤੋਂ ਵੱਡੀ ਉੱਠਦੀ ਹੈ ਜੀ, ਕਚਹਿਰੀ ਦੇ ਵਿੱਚ ਇੱਕ ਚੈਂਬਰ ਦੇ ਵਿੱਚ ਤੁਸੀਂ ਕਹਿ ਰਹੇ ਹੋ ਬਈ ਮੇਰੇ ਨਾਲ ਧੱਕਾ ਕੀਤਾ ਗਿਆ ਵਾ, ਪਰ ਚੈਂਬਰ ਜਿਹੜਾ ਹੈਗਾ, ਕੋਰਟ ਹੈਗੀ ਆ, ਉਹਦੇ ਵਿੱਚ 24 ਘੰਟੇ ਪੁਲਿਸ ਤੈਨਾਤ ਰਹਿੰਦੀ ਹੈ।
ਹਾਂਜੀ
ਕੀ ਤੁਸੀਂ ਪੁਲਿਸ ਨੂੰ ਇਤਲਾਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਸਰ ਨਹੀਂ, ਪੁਲਿਸ ਉੱਥੇ ਕੋਈ ਸੀ, ਕੋਈ ਪੁਲਿਸ ਨਹੀਂ ਸੀਗੀ ਜੀ।
ਕਿਉਂ, ਕਾਰਨ ਕੀ ਸੀ? ਕਾਰਨ ਕੀ? ਅੱਛਾ, ਕੋਰਟ ਦੇ ਵਿੱਚ ਕੋਈ ਪੁਲਿਸ ਮੁਲਾਜ਼ਮ ਹੀ ਨਹੀਂ ਸੀਗਾ ਜੀ।
ਕੋਰਟ ਬਿਲਕੁਲ ਖਾਲੀ ਸੀਗੀ ਜੀ।
ਠੀਕ ਹੈ ਜੀ।
ਇੱਕ ਜਾਣਾ ਸੀਗਾ, ਉਹ ਵੀ ਗੇਟ ਤੇ ਸੀ। ਜਦੋਂ ਅਸੀਂ ਉੱਥੋਂ 7:20 ਤੇ ਬਾਹਰ ਨਿਕਲ ਕੇ ਮੈਂ ਆਈ ਆ, ਉਦੋਂ ਸੀ ਨਾਲ ਹੀ ਮੈਂ ਇਹਨੂੰ ਫੋਨ ਕੀਤਾ ਸੁੱਖ ਨੂੰ।
ਠੀਕ ਹੈ ਜੀ। ਜੀ।
ਮੈਂ ਕਿਹਾ ਸੁੱਖ ਵੀਰੇ, ਤੂੰ ਆ ਮੇਰੇ ਨਾਲ ਕੀ ਕਰਤਾਗਾ ਵੀ ਇਹਨਾਂ ਨੇ ਮੇਰੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ ਧੱਕਾ ਹੀ।
ਠੀਕ ਹੈ ਜੀ।
ਫਟਾਫਟ ਆ ਗਿਆ ਭੱਜ ਕੇ।
ਠੀਕ ਹੈ ਜੀ।
ਇਹਨੇ ਕੁੰਡੀ ਖੜਕਾਈ, ਉਹਨਾਂ ਨੇ ਕੁੰਡੀ ਖੋਲਤੀ।
ਜੀ।
ਜਦੋਂ ਉਹਨਾਂ ਨੇ ਕੁੰਡੀ ਖੋਲਤੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਦੇਖੋ ਤੁਸੀਂ ਜੋ ਮੇਰੇ ਨਾਲ ਕਰਨਾ ਸੀ ਕਰ ਲਿਆ, ਪਰ ਮੇਰੇ ਬੱਚੇ ਦਾ ਫਿਊਚਰ ਆ, ਮੈਨੂੰ ਪੈਸੇ ਤਾਂ ਦਿਓ ਤੁਸੀਂ ਹੁਣ।
ਠੀਕ ਹੈ ਜੀ।
ਉਹ ਮੈਨੂੰ ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਸੋਮਵਾਰ ਪੈਸੇ ਮਿਲ ਜਾਣਗੇ, ਜੇ ਤੈਨੂੰ ਸਾਡੇ ਤੇ ਨਹੀਂ ਯਕੀਨ ਆ ਮੇਰਾ ਫੋਨ ਲੈ ਲੈ।
ਠੀਕ ਹੈ।
ਇਹਨਾਂ ਦੀ ਫੁੱਲ ਡਰਿੰਕ ਕੀਤੀ ਸੀ ਦੋਨਾਂ ਦੀ।
ਠੀਕ ਹੈ ਜੀ।
ਇਹਨਾਂ ਨੇ ਗਰੇਵਾਲ ਸਾਹਿਬ ਨੇ ਫੋਨ ਮਾਰਿਆ ਜੀ, ਮੈਂ ਫੋਨ ਚੱਕ ਲਿਆ।
ਜੀ। ਠੀਕ ਹੈ ਜੀ।
ਫੋਨ ਇਹਨਾਂ ਦਾ ਮੈਂ ਕੋਈ ਚੋਰੀ ਨਹੀਂ ਕੀਤਾ, ਫੋਨ ਇਸ ਵਕਤ ਮੌਜੂਦਾ ਮੇਰੇ ਕੋਲ ਆ, ਵੀਡੀਓ ਲੈ ਕੇ ਆ ਫੋਨ।
ਠੀਕ ਹੈ ਜੀ। ਫੋਨ ਤੁਹਾਡੇ ਵੱਲੋਂ ਯਾਨੀ ਕਿ ਕਿਹਾ ਗਿਆ ਵੀ ਜਿਹੜਾ ਫਾਈਨੈਂਸਰ ਸੀਗੇ ਉਹਨਾਂ ਵੱਲੋਂ ਫੋਨ ਤੁਹਾਨੂੰ ਦੇ ਦਿੱਤਾ ਗਿਆ।
ਹਾਂਜੀ, ਫੋਨ ਉਹਨੇ ਮੈਨੂੰ ਦੇਤਾ, ਕਹਿੰਦਾ ਜੇ ਤੈਨੂੰ ਨਹੀਂ ਵਿਸ਼ਵਾਸ ਮੇਰੇ ਤੇ, ਤੈਨੂੰ ਸੋਮਵਾਰ ਪੈਸੇ ਮਿਲ ਜਾਣਗੇ, ਫੋਨ ਮੇਰਾ ਦੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਚ ਇਹ ਆਇਆ ਸੁੱਖ, ਮੈਂ ਇਹਨੂੰ ਬਹੁਤ ਬੋਲੀ, ਮੈਂ ਰੋਈ ਕਰਲਾਈ ਬਹੁਤ ਜ਼ਿਆਦਾ ਵੀ ਵੀਰੇ ਤੂੰ ਮੇਰੇ ਨਾਲ ਕੀ ਕਰਵਾਤਾ।
ਜੀ। ਠੀਕ ਹੈ ਜੀ।
ਇਹ ਉਹਨਾਂ ਨੂੰ ਬੋਲਿਆ, ਕਹਿੰਦਾ ਵੀ ਤੁਸੀਂ ਇਹ ਕੀ ਕੀਤਾ, ਤੁਹਾਨੂੰ ਸ਼ਰਮ ਨਹੀਂ ਆਈ ਇਹ ਚੀਜ਼ ਦੀ?
ਜੀ। ਠੀਕ ਹੈ।
ਕਹਿੰਦੇ ਰੌਲਾ ਨਾ ਪਾਓ ਇੱਥੇ, ਚੁੱਪ ਕਰਕੇ ਤੁਰ ਜਾਓ।
ਠੀਕ ਹੈ। ਕੀ ਉਸ ਤੋਂ ਬਾਅਦ ਤੁਸੀਂ ਕਿਸੇ ਜਦੋਂ ਤੁਸੀਂ ਵਾਪਸ ਗਏ ਹੋ, ਕੀ ਤੁਸੀਂ ਜਗਰਾਉਂ ਦੇ ਵਿੱਚ ਹੀ ਠਹਿਰੇ ਜਾਂ ਵਾਪਸ ਮੋਗੇ ਚਲੇ ਗਏ ਸੀ?
ਨਹੀਂ ਜੀ, ਵਾਪਸ ਮੈਨੂੰ ਮੋਗੇ ਵੀਰਾ ਛੱਡ ਕੇ ਆਇਆਗਾ।
ਠੀਕ ਹੈ ਜੀ।
ਠੀਕ ਆ, ਇਹ ਜੱਤਵਾਲ ਤੱਕ ਛੱਡ ਕੇ ਆਇਆ। ਉਹ ਮੇਰੀ ਭੈਣ ਖੜੀ ਆ, ਮੈਂ ਉਹਨੂੰ ਫੋਨ ਕੀਤਾ, ਭੈਣ ਮੇਰੇ ਨਾਲ ਬਹੁਤ ਧੱਕਾ ਹੋ ਗਿਆ ਗਾ।
ਜੀ। ਠੀਕ ਹੈ ਜੀ। ਕੀ ਤੁਸੀਂ ਪੁਲਿਸ ਨੂੰ ਇਤਲਾਹ ਕਰਨਾ ਜ਼ਰੂਰੀ ਨਹੀਂ ਸਮਝਿਆ ਵੀ ਜਦੋਂ ਤੁਸੀਂ ਵਾਪਸ ਜਾ ਰਹੇ ਸੀ, ਥਾਣਾ ਸਦਰ ਰਸਤੇ ਦੇ ਵਿੱਚ ਪੈਂਦਾ ਵਾ, ਥਾਣਾ ਡੀਐਸਪੀ ਰੈਂਕ ਦੇ ਅਫਸਰ ਬੈਠੇ, ਡੀਐਸਪੀ ਸਿਟੀ ਦਾ ਦਫ਼ਤਰ ਜਦ ਕਿ ਕਚਹਿਰੀ ਦੇ ਨਾਲ ਮੌਜੂਦ ਹੈ, ਤੁਸੀਂ ਉੱਥੇ ਸ਼ਿਕਾਇਤ ਕਰਨੀ ਜ਼ਰੂਰੀ ਕਿਉਂ ਨਹੀਂ ਸਮਝੇ?
ਦੇਖੋ ਜੀ, ਮੈਂ ਇਸ ਚੀਜ਼ ਦੀ ਸੌਰੀ ਮੰਗਦੀ ਹਾਂ ਕਿਉਂਕਿ ਮੈਂ ਸਰ ਮੈਂ ਇੰਨੀ ਕੁ ਘਬਰਾਈ ਹੋਈ ਸੀ ਕਿ ਮੇਰਾ ਬੀਪੀ ਇੱਕਦਮ ਵੱਧ ਗਿਆ।
ਜੀ। ਠੀਕ ਹੈ ਜੀ।
ਜਦੋਂ ਮੈਂ ਉੱਥੋਂ ਬਾਹਰ ਨਿਕਲ ਕੇ ਆਈ ਹਾਂ, ਮੈਨੂੰ ਇਹ ਸੀ ਵੀ ਮੈਂ ਫਟਾਫਟ ਚਲੀ ਜਾਵਾਂ, ਵੀ ਇਹ ਮੇਰੇ ਨਾਲ ਇਹਨਾਂ ਨੇ ਕੀ ਇਹੋ ਜਿਹਾ ਕਰ ਦਿੱਤਾ ਗਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਗੱਲ ਹੋਈ ਜਦੋਂ ਤੁਸੀਂ ਵਾਪਸ ਚਲੇ ਗਏ ਹੋ? ਉਸ ਤੋਂ ਬਾਅਦ?
ਵਾਪਸ ਚਲੇ ਗਏ, ਇਹਨਾਂ ਦਾ ਫੋਨ ਮੇਰੇ ਕੋਲੇ ਔਨ ਸੀਗਾ ਜੀ।
ਠੀਕ ਹੈ ਜੀ।
ਇਹਨਾਂ ਨੇ ਫੋਨ ਕੀਤੇ ਮੈਨੂੰ, ਮੈਂ ਕਿਹਾ ਤੁਹਾਡਾ ਫੋਨ ਮਿਲ ਜੂ, ਜੋ ਤੁਸੀਂ ਮੇਰੇ ਨਾਲ ਕੀਤਾ ਗਾ, ਪਰ ਉਹ ਤੁਸੀਂ ਚੰਗਾ ਨਹੀਂ ਕੀਤਾ ਗਾ।
ਜੀ। ਜੀ। ਕੀ ਜਿਹੜੇ ਐਲੀਗੇਸ਼ਨ ਉਹਨਾਂ ਵੱਲੋਂ ਵੀ ਲਗਾਏ ਗਏ ਆ ਵੀ ਜਿਹੜਾ ਫੋਨ ਹੈਗਾ ਚੋਰੀ ਕਰਕੇ ਲੈ ਕੇ ਗਏ ਸੀਗੇ, ਉਹਨਾਂ ਵੱਲੋਂ ਕੀ ਕੋਈ ਤੁਹਾਡੇ ਖਿਲਾਫ ਕੰਪਲੇਂਟ ਕੀਤੀ ਗਈ ਹੈ ਜੀ ਇਹਦੇ ਵਿੱਚ ਵੀ?
ਹਾਂਜੀ ਸਰ, ਇਹ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਕੋਈ ਚੋਰੀ ਫੋਨ ਨਹੀਂ ਕੀਤਾ। ਆ ਦੇਖੋ ਜੀ, ਇਹਨਾਂ ਦਾ ਐਪਲ ਦਾ ਫੋਨ ਆ।
ਹਾਂਜੀ। ਠੀਕ ਹੈ ਜੀ।
ਠੀਕ ਆ, ਜੇ ਮੈਂ ਚੋਰੀ ਕੀਤਾ ਹੁੰਦਾ ਤੇ ਮੈਂ 2 ਦਿਨ ਇਹਨਾਂ ਨਾਲ ਗੱਲ ਨਹੀਂ ਕਰਨੀ ਸੀਗੀ।
ਠੀਕ ਹੈ ਜੀ।
ਠੀਕ ਆ, ਐਤਵਾਰ ਵਾਲੇ ਦਿਨ ਇਹਨਾਂ ਨੇ ਮੈਨੂੰ ਬਹੁਤ ਧਮਕਾਇਆਗਾ।
ਠੀਕ ਹੈ ਜੀ।
ਕਹਿੰਦਾ ਫੋਨ ਦੇ ਜਾ, ਨਹੀਂ ਤੇਰੇ ਨਾਲ ਬਹੁਤ ਮਾੜੀ ਹੋਊਗੀ।
ਜੀ, ਹੁਣ ਤੁਹਾਡਾ ਅਗਲਾ ਕਦਮ ਕੀ ਹੋਊਗਾ ਜੀ ਇਹਦੇ ਵਿੱਚ?
ਦੇਖੋ ਜੀ, ਮੈਨੂੰ ਇਨਸਾਫ ਦਿੱਤਾ ਜਾਵੇ ਇਸ ਚੀਜ਼ ਦਾ ਕਿ ਮੇਰੇ ਵਰਗੀ ਵਿਡੋ ਜਨਾਨੀ ਨੂੰ ਇਹੋ ਜਿਹੇ ਲੋਕਾਂ ਦੇ ਨੱਥ ਇਹੋ ਜਿਹੀ ਪਾਈ ਜਾਵੇ ਕਿ ਧੱਕਾ ਨਾ ਕੀਤਾ ਜਾਵੇ।
ਸਾਡੇ ਨਾਲ ਮੌਜੂਦ ਨੇ ਜਿਨ੍ਹਾਂ ਨਾਲ ਗੱਲ ਕਰ ਰਹੇ ਆ ਸੁੱਖ, ਉਹ ਮੁੰਡਾ ਵੀ ਸਾਡੇ ਨਾਲ ਮੌਜੂਦ ਆ। ਹਾਂਜੀ, ਗੱਲਬਾਤ ਕਰਾਂਗੇ। ਵੀਰੇ, ਕੀ ਗੱਲਬਾਤ ਹੋਈ ਸੀ ਉਹਦੇ ਉੱਤੇ?
ਵੀਰੇ, ਮੈਂ ਨਾ ਇੱਥੇ ਇਹਨਾਂ ਨੂੰ ਗਰੇਵਾਲ ਸਾਹਿਬ ਨੂੰ ਜਾਣਦਾ ਸੀਗਾ, ਮੈਨੂੰ ਇਹਨਾਂ ਨੇ ਮਿਲਾਇਆ ਸੀਗਾ ਕੇਵਲ ਸਿੰਘ ਨੇ।
ਹਾਂਜੀ।
ਤੇ ਮੈਨੂੰ ਚਾਹੀਦੇ, ਮੇਰੇ ਆਪ ਨੂੰ ਪੈਸੇ ਚਾਹੀਦੇ ਸੀਗੇ।
ਜੀ।
ਤੇ ਸੋਨੀ ਦਾ ਮੈਨੂੰ ਫੋਨ ਆ ਭੈਣ ਦਾ, ਮੈਨੂੰ ਕਹਿੰਦੀ ਵੀਰੇ ਮੈਨੂੰ ਪੈਸੇ ਚਾਹੀਦੇ ਆ, ਐਡਮਿਸ਼ਨ ਕਰਾਉਣੀ ਬੱਚੇ ਦੀ।
ਤੁਸੀਂ ਕਿੰਨਾ ਟਾਈਮ ਤੋਂ ਉਹਨਾਂ ਨੂੰ ਜਾਣਦੇ ਹੋ ਜੀ?
ਮੈਂ ਤਾਂ ਥੋੜੇ ਦਿਨ ਹੀ ਹੋਏ ਜਾਣਦੇ ਨੂੰ ਉਹਨਾਂ ਨੂੰ, ਮੈਂ ਜਾਣਦਾ ਨਹੀਂ ਸੀ ਪਹਿਲਾਂ। ਇਹ ਇਹਨਾਂ ਜਾਣ ਪਛਾਣ ਸੀਗੀ ਉਹਨਾਂ ਨਾਲ, ਇਹ ਕੋਰਟ ਕਚਹਿਰੀ ਕੰਮ 'ਚ ਫਿਰਦੇ ਰਹਿੰਦੇ ਆ, ਇਹਨਾਂ ਜਾਣ ਸੀਗੇ ਜਾਣ ਪਛਾਣ ਉਹਨਾਂ ਨਾਲ।
ਠੀਕ ਹੈ ਜੀ। ਜੀ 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 ਜੀ
ਤੇ ਉਹਨਾਂ ਨੇ, ਮੈਂ ਉਹਨਾਂ ਨੂੰ ਫੋਨ ਲਾਇਆ, ਮੈਂ ਕਿਹਾ ਵੀ ਇਦਾਂ ਕਰ, ਇਹਨਾਂ ਜਦੋਂ ਮੈਨੂੰ ਫੋਨ ਆਇਆ ਪੈਸੇ ਚਾਹੀਦੇ, ਮੈਨੂੰ ਉਹਨਾਂ ਨੂੰ ਕਿਹਾ ਮੈਂ, ਉਹ ਕਹਿੰਦੇ ਕੋਈ ਗੱਲ ਨੀ ਤੁਸੀਂ ਬੁਲਾ ਲਓ।
ਜੀ।
ਜਦੋਂ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਂ ਇਹਨਾਂ ਨੂੰ ਬੁਲਾ ਲਿਆ ਉੱਥੇ, ਤੇ ਅਸੀਂ ਚਲੇ ਗਏ ਕਚਹਿਰੀਆਂ ਸ਼ਾਮ ਨੂੰ 5, 5:30 ਵਜੇ ਦਾ ਟਾਈਮ ਜੀ। ਉੱਥੇ ਜਾ ਕੇ ਉਹਨਾਂ ਨੇ ਦੇਖੇ ਡਰਿੰਕ ਕਰ ਰਹੇ ਸੀਗੇ ਪਹਿਲਾਂ ਤਾਂ ਉਹ। ਮੈਨੂੰ ਜੋ ਫੋਨ ਆਇਆ ਮੈਂ ਥੱਲੇ ਚੱਲ ਗਿਆ ਸੀਗਾ, ਮੈਨੂੰ ਇਸੇ ਗੱਲ ਦਾ ਪਤਾ ਵੀ ਇਦਾਂ ਕੋਈ ਸਾਨੂੰ ਕਹਿ ਰਹੇ ਬੈਠ ਜਾਓ ਬੈਠ, ਉਹਨਾਂ ਨੇ ਪਾਰਟੀਸ਼ਨ ਕੀਤੀ ਹੋਈ ਆ ਉਹਦੇ ਵਿੱਚ ਚੈਂਬਰ ਦੇ ਵਿੱਚ ਆਪਦੇ ਵਿੱਚ।
ਠੀਕ ਹੈ ਜੀ।
ਮਗਰ ਸਾਡਾ ਬੈਠ ਕੇ ਆਪਦਾ ਪੈਗ ਪੁਗ ਲਾ ਰਹੇ ਸੀਗੇ ਦੋਨੇ ਜਾਣੇ।
ਠੀਕ ਹੈ ਜੀ।
ਤੇ ਮੈਨੂੰ ਵਾਈਫ ਦਾ ਮੇਰੇ ਦਾ ਫੋਨ ਆ ਗਿਆ, ਮੈਂ ਸਾਈਡ ਹੋ ਗਿਆ, ਉਹਦਾ ਗੱਲ ਕਰਨ ਲੱਗ ਗਿਆ। ਗੱਲ ਕਰਦੇ ਕਰਦੇ ਪੌਣੇ ਉਤਰ ਕੇ ਮੈਂ ਥੱਲੇ ਚੱਲ ਗਿਆ ਮੈਂ।
ਜੀ।
ਤੇ ਮੈਂ ਗੱਲ ਕਰਨ, ਮੈਨੂੰ ਪਤਾ ਨਹੀਂ ਸੀ ਵੀ ਉੱਪਰ ਆ ਕੁਛ ਰੌਲਾ, ਮੈਨੂੰ ਥੱਲੇ ਉੱਪਰ ਸੁਣਿਆ ਨਹੀਂ, ਥੱਲੇ ਖੜੇ ਨੂੰ ਜੀ। ਤੇ ਰੌਲਾ ਮੈਨੂੰ ਸੁਣਿਆ ਨਹੀਂ, ਮੈਨੂੰ ਸੁਣਿਆ ਨਹੀਂ ਰੌਲਾ ਜੀ।
ਨਹੀਂ, ਜਦੋਂ ਤੁਹਾਨੂੰ ਰੌਲਾ ਸੁਣਿਆ ਵਾ ਕਿ ਤੁਸੀਂ ਉੱਪਰ ਜਾ ਕੇ?
ਮੈਂ ਤਾਂ ਹੀ ਮੈਂ ਥੱਲੇ ਖੜਾ, ਮੈਂ ਆਰਾਮ ਨਾਲ ਗੱਲ ਕਰੀ ਜਾਂਦਾ ਸੀਗਾ। ਮੈਨੂੰ ਮੁੜ ਕੇ ਭਰਾ ਦਾ ਬਾਹਰੋਂ, ਮੇਰਾ ਭਰਾ ਗਿਆ ਬਾਹਰ ਜੀ, ਉਹਦਾ ਫੋਨ ਆ ਗਿਆ ਮੈਨੂੰ।
ਠੀਕ ਹੈ ਜੀ। ਜੀ।
ਮੈਂ ਥੱਲੇ ਆਰਾਮ ਨਾਲ ਖੜਾ, ਮੈਂ ਉਹਨਾਂ ਨਾਲ ਗੱਲ ਕਰੀ ਜਾਂਦਾ ਸੀ, 2-3 ਦਿਨ ਬਾਅਦ ਗੱਲ ਹੋਈ ਸੀ ਮੇਰੀ। ਤੇ ਉਹਦੇ ਪਹਿਲਾਂ ਉਹਨੇ ਘਰ ਵਾਲੇ ਦਾ ਫੋਨ ਆਇਆ ਜੀ, ਘਰ ਵਾਲੇ ਦਾ ਫੋਨ ਕੱਟ ਕੇ ਥੋੜਾ ਟਾਈਮ ਬਾਅਦ ਜਦੋਂ ਉੱਪਰ ਆਉਂਦੇ ਮੈਨੂੰ ਭਰਾ ਦਾ ਫੋਨ ਵੀਡੀਓ ਕਾਲ ਆ ਗਿਆ।
ਨਹੀਂ, ਭਰਾ ਦਾ ਫੋਨ ਆਇਆ ਸੀਗਾ, ਘਰ ਵਾਲੀ ਦਾ ਫੋਨ ਆਇਆ ਸੀਗਾ ਜੀ?
ਫਿਰ ਮੈਂ ਥੱਲੇ ਖੜ ਕੇ ਵੀਡੀਓ ਕਾਲ ਤੇ ਭਰਾ ਨਾਲ ਗੱਲ ਕਰਨ ਲੱਗ ਗਿਆ ਉਹਦੇ ਨਾਲ ਮੈਂ।
ਠੀਕ ਹੈ ਜੀ।
ਤੇ ਜਦੋਂ ਥੋੜਾ ਟਾਈਮ ਬਾਅਦ ਮੈਨੂੰ ਬਈ ਸੋਨੀ ਦਾ ਫੋਨ ਆਇਆ, ਕਹਿੰਦੇ ਵੀਰੇ ਤੂੰ ਮੇਰੇ ਨਾਲ ਆਹ ਕੀ ਕਰਤਾ।
ਹੂੰ।
ਤੇ ਫਿਰ ਮੈਂ ਭੱਜ ਕੇ ਜਦੋਂ ਉੱਪਰ ਗਿਆ, ਮੈਂ ਗੇਟ ਖੜਕਾਇਆ, ਪਹਿਲਾਂ ਖੋਲ੍ਹਿਆ ਮੈਂ ਜ਼ੋਰ ਦੇ ਜਦੋਂ ਭੰਨਣ ਦੀ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਖੜਕਾਇਆ ਗੇਟ।
ਹੂੰ।
ਫਿਰ ਉਹਨਾਂ ਨੇ ਆਪਣਾ ਗੇਟ ਖੋਲਤਾ, ਆਪ ਹੀ ਗੇਟ ਖੋਲਤਾ। ਫਿਰ ਅੰਦਰ ਗਿਆ, ਮੈਂ ਕਿਹਾ ਇਹ ਕੀ ਕੀਤਾ ਤੁਸੀਂ?
ਜੀ।
ਉਹ ਕਹਿੰਦੇ ਕੋਈ ਗੱਲ ਨੀ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਰੌਲਾ ਨਾ ਪਾਓ ਕਹਿੰਦੇ ਤੁਸੀਂ।
ਠੀਕ ਹੈ
ਤੇ ਮੈਂ ਚੁੱਪ ਕਰਕੇ ਖੜ ਗਿਆ, ਮੈਂ ਚੱਲ ਕੋਈ ਗੱਲ ਨੀ। ਮੈਂ ਕਿਹਾ ਤੁਸੀਂ ਨਾ, ਫਿਰ ਸੋਨੀ ਕਹਿੰਦੀ ਵੀ ਚੱਲ ਤੁਸੀਂ ਇਦਾਂ ਕਰੋ ਵੀ ਚੱਲ ਜਿਹੜਾ ਕੁਛ ਹੋ ਗਿਆ ਮੇਰਾ ਤੁਸੀਂ ਕਰਤਾ ਕਰਤਾ, ਵੀ ਮੇਰੇ ਪੈਸੇ ਦੇ ਦਿਓ, ਵੀ ਮੈਂ ਬੱਚੇ ਐਡਮਿਸ਼ਨ ਕਰਾਉਣੀ ਆ ਆਪਦੀ ਦੀ, ਤੇ ਮੈਨੂੰ ਪੈਸੇ ਚਾਹੀਦੇ।
ਜੀ।
ਮੈਂ ਚੱਲ ਤੁਸੀਂ ਦੇਖੋ, ਮੈਂ ਇਹਦੇ ਪੈਸੇ ਦੇ ਦਿਓ, ਵੀ ਤੁਸੀਂ ਜਿਹੜਾ ਕੁਛ ਹੋ ਗਿਆ ਬਸ ਹੋ ਗਿਆ ਸੀ, ਕੋਈ ਗੱਲ ਨੀ, ਤੁਸੀਂ ਨਾ ਵੀ ਪੈਸਾ ਦੇ ਦਿਓ।
ਠੀਕ ਹੈ ਜੀ।
ਤੁਸੀਂ ਕਹਿੰਦੇ ਕੋਈ ਗੱਲ ਨੀ, ਪੈਸੇ ਤੁਹਾਨੂੰ ਅੱਜ ਨਹੀਂ ਮਿਲਣੇ, ਕਹਿੰਦੇ ਪੈਸੇ ਤੁਸੀਂ ਆਏ ਹੁਣ ਮੰਡੇ, ਕੱਲ੍ਹ ਵੀ ਐਤਵਾਰ, ਤੁਸੀਂ ਮੰਡੇ ਆਇਓ ਤੁਸੀਂ।
ਠੀਕ ਹੈ ਜੀ।
ਤੇ ਮੈਂ ਚੱਲ ਕੋਈ ਗੱਲ ਨਹੀਂ, ਠੀਕ ਹੈ ਜੀ। ਤੇ ਇਹਨੂੰ ਫੋਨ ਚਲਾ ਕੇ ਮਾਰਿਆ, ਕਹਿੰਦੇ ਜੇ ਤਾਂ ਨਹੀਂ ਯਕੀਨ ਤੂੰ ਫੋਨ ਲੈ ਆ, ਫੋਨ ਇਹਦੇ ਉੱਤੇ ਮਾਰਿਆ ਚੱਕ ਕੇ, ਹੁਣ ਥੱਲੇ ਬੈਠੇ ਸੀ ਉਹਦੇ ਟੇਬਲ ਤੇ ਉਹ, ਫੋਨ ਇਹਨਾਂ ਦੇ ਮਾਰਿਆ, ਕਹਿੰਦਾ ਤੂੰ ਫੋਨ ਲੈ ਆ ਨਾਲ।
ਠੀਕ ਹੈ ਜੀ।
ਇਹਨੇ ਫੋਨ ਚੱਕਿਆ ਤੇ ਫੋਨ ਆਪਦੇ ਕੋਲ ਰੱਖ ਲਿਆ, ਤੇ ਨਾਲ ਹੀ ਫੋਨ ਲੈ ਕੇ ਬਾਹਰ ਆ ਗਏ ਸੀ। ਇਹ ਮੈਨੂੰ ਬੋਲਦੇ ਥੱਲੇ ਆ ਗਈ ਉਹਨੇ।
ਜੀ।
ਤੇ ਇਹਨੂੰ ਫਿਰ ਇਹਦਾ ਬੀਪੀ ਘਟਿਆ ਥੋੜਾ ਜਿਹਾ, ਵਧਿਆ ਘਟਿਆ ਵਧਿਆ ਸੀਗਾ ਬੀਪੀ ਉਦੋਂ।
ਜੀ।
ਮੈਂ ਇਹਨਾਂ ਨੂੰ ਚੱਕਿਆ ਉੱਥੇ ਸਕੂਟਰ ਤੇ ਬਿਠਾਇਆ, ਨਾਲ ਇਹਨਾਂ ਨੂੰ ਛੱਡਣ ਚਲਿਆ ਗਿਆ ਇਹਨਾਂ ਨੂੰ ਮੈਂ। ਤੇ ਜੋ ਛੱਡ ਕੇ ਆ ਗਿਆ, ਇਹਨਾਂ ਨੇ ਮੈਨੂੰ ਫਿਰ ਉਦੋਂ ਤਾਂ ਕੁਛ ਨਹੀਂ ਕਿਹਾ, ਦੂਜੇ ਦਿਨ ਇਹਨਾਂ ਨੇ ਮੈਨੂੰ ਫੋਨ ਲਾਇਆ।
ਠੀਕ ਹੈ ਜੀ।
ਮੈਨੂੰ ਇਹਨਾਂ ਵੀ ਧਮਕੀ ਦਿੱਤੀ, ਕਹਿੰਦੇ ਤੂੰ ਸਾਡਾ ਫੋਨ ਦਵਾ ਦੇ, ਕਹਿੰਦੇ ਨਹੀਂ ਮੈਂ ਤੇਰੇ ਖਿਲਾਫ ਕੰਪਲੀਟ ਕਰ ਦੇਣੀ ਚੋਰੀ ਦੀ, ਤੇ ਉਹਨਾਂ ਦੇ ਹੁਣੇ ਹੁਣੇ ਨਾਲ ਕਾਰਵਾਈ ਤੇਰੇ ਤੇ ਵੀ ਕਰਾਊਂ ਮੈਂ।
ਅੱਛਾ ਜੀ।
ਮੈਂ ਮੇਰਾ ਇਹਦੇ ਵਿੱਚ ਕੀ ਕਸੂਰ ਆ?
ਕਿਤੇ ਨਾ ਕਿਤੇ ਜਿਹੜੇ ਲੇਡੀ ਸੀਗੇ ਡਿਪਰੈਸ਼ਨ ਦੇ ਵਿੱਚ ਸੀ।
ਮੈਨੂੰ ਵੀ ਹੋ ਗਿਆ, ਮੈਂ ਆਹ ਕੀ ਹੋ ਗਿਆ ਜੀ, ਮੈਂ ਜਾਂ ਉਹ ਤੇ ਵੀ ਕਦੋਂ ਥੱਲੇ ਗਿਆ, ਮੈਂ ਆਪਦੇ ਆਪ ਨੂੰ ਗਿਆ, ਮੈਂ ਕਿਉਂ ਥੱਲੇ ਗਿਆ ਮੈਂ।
ਠੀਕ ਹੈ ਜੀ।
ਉਹ ਤਾਂ ਮੈਨੂੰ ਆਪ ਨੂੰ ਖੁਦ ਨਹੀਂ ਪਤਾ ਲੱਗਿਆ ਜੀ। ਮੈਨੂੰ ਕਹਿੰਦੇ ਵੀਰੇ ਮੈਨੂੰ ਛੇਤੀ ਛੱਡ, ਮੈਨੂੰ ਛੇਤੀ ਛੱਡ ਵੀ ਘਰੇ ਜਾਣਾ ਮੈਂ। ਤੇ ਮੈਂ ਉਹ ਸਕੂਟਰ ਤੇ ਬਿਠਾ ਮੈਂ ਉਧਰ ਨੂੰ ਚੱਲ ਗਿਆ ਜੀ। ਮੈਂ ਜਗਰਾਉਂ ਤੋਂ ਜੀ ਮੈਂ।
ਜੀ।
ਮੈਂ ਇਹਨਾਂ ਨੂੰ ਉੱਥੇ ਜੱਤਵਾਲ ਤੱਕ ਛੱਡਿਆ, ਉੱਥੋਂ ਮੈਂ ਵਾਪਸ ਮੁੜ ਕੇ ਜਗਰਾਉਂ ਦੇ ਘਰੋਂ ਘਰੇ ਆ ਗਿਆ ਸੀ।
ਕੀ ਤੁਸੀਂ ਵਾਪਸ ਆ ਕੇ ਵੀ ਇਤਲਾਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪੁਲਿਸ
ਨਹੀਂ, ਉਦੋਂ ਮੈਂ ਆਪ ਘਬਰਾਇਆ ਸੀਗਾ ਜੀ ਉਸ ਟਾਈਮ ਉਦੋਂ ਮੈਂ।
ਠੀਕ ਹੈ ਜੀ।
ਤੇ ਮੈਂ ਚੱਲ ਕੋਈ ਗੱਲ ਨਹੀਂ, ਸੋਮਵਾਰ ਨੂੰ ਇਹਨੇ ਦੇਖ ਲਾਂਗੇ ਵੀ ਉਹ ਕਹਿੰਦੇ ਸੋਮਵਾਰ ਮੰਡੇ ਤੁਸੀਂ ਪੈਸੇ ਲੈ ਲਿਓ। ਮੈਂ ਕੋਈ ਗੱਲ ਨਹੀਂ, ਫੋਨ ਦੇ ਕੇ ਪੈਸੇ ਲੈ ਲਾਂਗੇ।
ਠੀਕ ਹੈ ਜੀ।
ਪਰ ਐ ਸੰਡੇ ਵਾਲੇ ਦਿਨ ਉਹਨਾਂ ਨੇ ਮੈਨੂੰ ਵੀ ਧਮਕਾਇਆ, ਉਹਨਾਂ ਨੇ ਕਿ ਤੇਰੇ ਖਿਲਾਫ ਅਸੀਂ ਕੰਪਲੇਂਟ ਕਰਾਂਗੇ।
ਕੀ ਤੁਹਾਨੂੰ ਕਾਲ ਕੀਤੀ ਗਈ ਸੀ ਉਹਨਾਂ ਵੱਲੋਂ?
ਹਾਂਜੀ, ਕਾਲ ਕੀਤੀ ਸੀ ਉਹਨਾਂ ਨੇ।
ਤੁਹਾਡੇ ਕੋਲੇ ਕੋਈ ਰਿਕਾਰਡ ਹੈਗਾ ਜੀ ਉਸ ਸੰਬੰਧੀ?
ਨਹੀਂ, ਇਸ ਟਾਈਮ ਰਿਕਾਰਡ ਨਹੀਂ ਹੈ, ਮੇਰਾ ਦੂਜਾ ਫੋਨ ਹੈ ਮੇਰੇ ਕੋਲੇ।
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਮ ਹੈ ਬਾਈ ਜੀ? ਤੁਹਾਨੂੰ ਕੀ ਲੱਗਦਾ ਜੀ ਵੀ ਕਿੰਨੀ ਕੁ ਸੱਚਾਈ ਤੁਹਾਨੂੰ ਇਸ ਗੱਲ ਦੇ ਵਿੱਚ ਲੱਗ ਰਹੀ ਹੈ ਜੀ?
ਇਹਦੇ ਸੱਚਾਈ ਆ ਜੀ, ਇਹ ਸੋਨੀ ਕਹਿੰਦੀ ਸੀ ਮੈਨੂੰ, ਮੈਂ ਐਡਮਿਸ਼ਨ ਕਰਾਉਣੀ ਜਵਾਕਾਂ ਦੀ।
ਜੀ।
ਵੀ ਮੈਨੂੰ ਪੈਸੇ ਚਾਹੀਦੇ ਆ 20,000।
ਠੀਕ ਹੈ ਜੀ।
ਮੈਂ ਅੱਗੇ ਵੀ ਗਰੇਵਾਲ ਤੋਂ ਦਵਾਈ ਆ ਫਾਈਨੈਂਸ।
ਹਾਂਜੀ।
ਤੇ ਵੀ ਮੈਂ ਦਵਾ ਦਿੰਦਾ।
ਠੀਕ ਹੈ ਜੀ।
ਤੇ ਮੈਂ ਜਾਣ ਪਛਾਣ ਕਰਾ ਕੇ ਮੈਂ ਕਿਹਾ ਚੱਲ ਪੈਸੇ ਲੈ ਲਈਏ।
ਤੁਸੀਂ ਇਹਨਾਂ ਦੀ ਲੇਡੀ ਦੀ ਜਾਣ ਪਛਾਣ ਕਰਾਈ ਸੀ ਕਿ ਸੁੱਖ ਦੇ ਥਰੂ ਇਹਨਾਂ ਦੀ ਜਾਣ ਪਛਾਣ ਹੋਈ ਸੀ ਜੀ?
ਸੁੱਖ ਦੇ through।
ਠੀਕ ਹੈ ਜੀ।
ਹਾਂ।
ਤੁਸੀਂ ਕਦੋਂ ਤੋਂ ਜਾਣਦੇ ਹੋ ਜੀ ਉਹਨਾਂ ਨੂੰ?
ਅਸੀਂ ਤਾਂ 5-6 ਸਾਲ ਤੋਂ ਜਾਣਦੇ।
ਠੀਕ ਹੈ।
ਮੈਂ ਪੈਸੇ ਦਵਾਉਂਦਾ ਰਹਿੰਦਾ ਉਹਨਾਂ ਨੂੰ।
ਠੀਕ ਹੈ ਜੀ।
ਹਾਂ।
ਬਸ ਠੀਕ ਹੈ। ਜਿਹੜੀ ਕਿ ਅੱਜ ਇਹ ਮੰਦਭਾਗੀ ਘਟਨਾ ਕੁਝ ਦਿਨ ਪਹਿਲਾਂ ਵਾਪਰੀ ਹੈ, ਜਿਹੜੀ ਕਿ ਲੇਡੀ ਵੱਲੋਂ ਐਲੀਗੇਸ਼ਨ ਲੱਗੇ ਸੀ ਇੱਕ ਨਾਮੀ ਵਕੀਲ ਤੇ ਨਾਮੀ ਫਾਈਨੈਂਸਰ ਦੇ ਉੱਤੇ ਐਲੀਗੇਸ਼ਨ ਲੱਗੇ ਸੀ ਵੀ ਮੇਰੇ ਨਾਲ ਮਤਲਬ ਬਲਾਤਕਾਰ ਕਰਨ ਦੀ ਕੋਸ਼ਿਸ਼ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਧੰਨਵਾਦੀ ਹਾਂ ਮੈਂ ਤੁਹਾਡਾ Jan Shakti News ਦਾ ਕਿ ਤੁਹਾਡੇ ਮੀਡੀਏ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਇੱਕ ਔਰਤ ਦੀ ਕਹਾਣੀ ਹੈ ਜੋ ਅਜੇ ਵੀ ਜ਼ੁਲਮਾਂ ਦੀ ਸ਼ਿਕਾਰ ਹੈ, ਉਹ ਲੋਕਾਂ ਦੇ ਸਾਹਮਣੇ, ਸਰਕਾਰਾਂ ਦੇ ਸਾਹਮਣੇ, ਆ ਜਿਹੜੀ ਐਡਮਿਨ ਬੈਠੀ ਆ, ਪ੍ਰਸ਼ਾਸਨ ਬੈਠਾ, ਪੁਲਿਸ ਬੈਠੀ ਆ, ਉਹਨਾਂ ਦੇ ਸਾਹਮਣੇ ਆਵੇ। ਹੱਦ ਤੋਂ ਵੱਧ ਮੰਦਭਾਗੀ ਘਟਨਾ ਔਰਤ ਦੇ ਨਾਲ। ਜੋ ਇਹਨਾਂ ਨੇ ਦੱਸਿਆ, ਕੁੜੀ ਸੋਨੀ ਮੋਗੇ ਤੋਂ ਆ, ਇਹਨੂੰ ਕੋਈ ਪੈਸਿਆਂ ਦੀ ਜ਼ਰੂਰਤ ਸੀ, ਕੋਈ ਐਡਮਿਸ਼ਨਾਂ ਚੱਲ ਰਹੀਆਂ ਬੱਚਿਆਂ ਦੀਆਂ, ਕਿਸੇ ਬੱਚੇ ਦੀ ਐਡਮਿਸ਼ਨ ਕਰਾਉਣੀ, 20,000 ਦੀ ਲੋੜ ਸੀ ਇਹਨੂੰ, ਤਾਂ ਕਿਸੇ ਨੇ ਦੱਸ ਪਾਈ, ਕੇਵਲ ਸਿੰਘ ਮੁੱਲਾਂਪੁਰ ਦਾ ਦੱਸ, ਦੂਜੇ ਦਾ ਕਲੇਰਾਂ ਦਾ ਦੱਸ ਰਹੇ ਆ, ਜਿਨ੍ਹਾਂ ਨੇ ਇਹਨਾਂ ਨੂੰ ਦੱਸ ਪਾਈ ਕਿ ਇੱਕ ਫਾਈਨਾਂਸਰ ਦਿੰਦਾ ਵਿਆਜ ਤੇ ਪੈਸੇ ਤੇ ਉਹਨੂੰ ਤੁਸੀਂ ਮਿਲੋ। ਉਹ ਸ਼ਾਇਦ ਨਾਲ ਲੈ ਕੇ ਇਹਨੂੰ ਮਿਲਿਆ। ਮਿਲਿਆ ਕਿੱਥੇ? ਕੇਵਲ ਕ੍ਰਿਸ਼ਨ ਕਪਲ ਹੈ ਆ ਜੁਡੀਸ਼ੀਅਲ ਕਚਹਿਰੀਆਂ ਦੇ ਵਿੱਚ ਜਗਰਾਉਂ ਉਹਦਾ ਚੈਂਬਰ ਹੈ। ਉੱਥੇ ਹੀ ਇੱਕ ਬੈਠਾ ਫਾਈਨਾਂਸਰ ਬਰਸਾਲਾਂ ਦਾ ਬਲਜਿੰਦਰ ਸਿੰਘ, ਬਲਜਿੰਦਰ ਸਿੰਘ ਹੀ ਹੈ ਨਾ?
ਪਰਵਿੰਦਰ।
ਪਰਵਿੰਦਰ ਸਿੰਘ, ਪਰਵਿੰਦਰ ਸਿੰਘ ਬਰਸਾਲਾਂ ਦਾ, ਉਹਦੇ ਨਾਲ ਮੁਲਾਕਾਤ ਹੋ ਗਈ, ਉੱਥੇ ਹੀ ਉਹ ਵਕੀਲ ਨਾਲ ਮੁਲਾਕਾਤ ਹੋ ਗਈ। ਤਾਂ ਉਹਨਾਂ ਨੇ ਜਦੋਂ ਇਹ ਬੀਬੀ ਨੇ ਦੇਖਿਆ ਜਾ ਕੇ, ਤਾਂ ਉਹ ਡਰਿੰਕ ਕਰ ਰਹੇ ਸੀ ਦੋਨੇ ਜਣੇ। ਇਹ ਵੀ ਬੜੀ ਮੰਦਭਾਗੀ ਘਟਨਾ ਕਿ ਇੱਕ ਕਚਹਿਰੀ ਦੇ ਵਿੱਚ ਕੈਬਨ ਦੇ ਵਿੱਚ ਬੈਠ ਕੇ ਇਹੋ ਜਿਹੀ ਗੱਲ ਦਾ, ਸ਼ਰਾਬ ਦਾ ਪ੍ਰਯੋਗ ਕੀਤਾ ਜਾਵੇ, ਜਿੱਥੇ ਇਨਸਾਫ ਦੀ ਝਾਕ ਹੁੰਦੀ ਹੈ, ਉੱਥੇ ਇੱਕ ਗਲਤ ਕੰਮ ਹੋਣ, ਲੋਕ ਉੱਥੇ ਇਨਸਾਫ ਲੈਣ ਜਾਂਦੇ ਆ। ਪਰ ਮੈਨੂੰ ਇੰਨੀ ਕੁ ਦੁੱਖ ਨਾਲ ਕਹਿਣਾ ਪੈਂਦਾ ਕਿ ਜਿੱਥੋਂ ਲੋਕ ਇਨਸਾਫ ਦਾ ਮੰਦਰ ਕਹਿੰਦੇ ਆ, ਉੱਥੇ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ। ਤਾਂ ਇਹ ਸੋਨੀ ਦੇ ਅੱਗੇ ਦੱਸਣ ਅਨੁਸਾਰ ਕਿ ਉਹਨਾਂ ਨੇ ਮੈਨੂੰ ਇਹ ਗੱਲਾਂ ਕਰਨ ਦੀ ਬਜਾਏ ਹੋਰ ਮੇਰੇ ਨਾਲ ਭੱਦੇ ਮਜ਼ਾਕ ਤੇ ਖਿੱਚ ਧੂਹ ਕਰਨੀ ਸ਼ੁਰੂ ਕਰਤੀ। ਤੇ ਇਸ ਤੋਂ ਬਾਅਦ ਜਦੋਂ ਮੈਂ ਵਿਰੋਧ ਕੀਤਾ ਤਾਂ ਉਹਨਾਂ ਨੇ ਮੈਨੂੰ ਟੇਬਲ ਤੇ ਇਸ ਤਰ੍ਹਾਂ ਕੀਤਾ, ਉਹ ਮੇਰੇ ਨਾਲ ਰੇਪ ਵੀ ਕਰਤਾ, ਜੋ ਇਹਦੇ ਦੱਸਣ ਮੁਤਾਬਕ ਆ ਕਿ ਉਹਨਾਂ ਤੋਂ ਇਹ ਮਸਾਂ ਬਚੀ। ਉਹ ਪੈਸਿਆਂ ਦਾ ਤਾਂ ਅਜੇ ਤੱਕ ਮੈਨੂੰ ਨਹੀਂ ਪਤਾ ਇਹਨੂੰ ਮਿਲੇ ਜਾਂ ਨਹੀਂ ਮਿਲੇ। ਮਿਲੇ ਬੀਬੀ ਪੈਸੇ ਉਹ?
ਨਹੀਂ ਜੀ।
ਪੈਸੇ ਨਹੀਂ ਉਹਨੂੰ ਅਜੇ ਤੱਕ ਮਿਲੇ, ਜਿਹੜਾ 20,000 ਰੁਪਈਆ ਸੀ। ਉਦੋਂ ਪਹਿਲਾਂ ਇਹ ਘਟਨਾਵਾਂ ਵਾਪਰੀਆਂ, ਜਿਹੜੀ ਲੋੜ ਦੀ ਖਾਤਰ ਆਈ ਸੀ ਉਹ ਲੋੜ ਪੂਰੀ ਨਹੀਂ ਹੋਈ ਤੇ ਹੋਰ ਹੀ ਪਾਸੇ ਨੂੰ ਚੱਲ ਪਿਆ ਇਹ। ਮੈਂ ਹੁਣ ਕਾਮਰੇਡ ਨਿਰਮਲ ਸਿੰਘ ਧਾਲੀਵਾਲ, ਤਹਿਸੀਲ ਸੈਕਟਰੀ, ਭਾਰਤ ਨਿਰਮਾਣ ਮਿਸਤਰੀ ਮਜ਼ਦੂਰ ਯੂਨੀਅਨ ਸੀਟੂ, ਇਸ ਬੀਬੀ ਦੇ ਬਿਆਨਾਂ ਤੇ ਇਸ ਗੱਲ ਦੀ ਨਿੰਦਿਆ ਕਰਦਾ ਹੋਇਆ ਇੱਥੋਂ ਦੇ ਸਿਵਲ ਪ੍ਰਸ਼ਾਸਨ ਨੂੰ, ਇੱਥੋਂ ਦੀ ਸਰਕਾਰ ਨੂੰ, ਇੱਥੋਂ ਦੇ ਐਮਐਲਏ ਨੂੰ, ਜੋ ਵੀ ਕੋਈ ਜ਼ਿੰਮੇਵਾਰ ਹੋਊਗਾ, ਜਿਹਦੇ ਹੱਥ 'ਚ ਤਾਕਤ ਹੈ ਇਸ ਵੇਲੇ ਸਰਕਾਰੀ, ਉਹਨੇ ਨਾ ਨਿਆਂ ਦਿੱਤਾ ਇਸ ਬੀਬੀ ਨੂੰ, ਕਿਉਂਕਿ ਔਰਤ ਦੇ ਨਾਲ ਹੁਣ ਤੱਕ ਜਿਹੜਾ ਧੱਕਾ ਹੋਇਆ ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਇਸ ਤੋਂ ਬਾਅਦ ਜੇ ਇਨਸਾਫ ਮਿਲਦਾ ਪੁਲਿਸ ਤੋਂ ਜਾਂ ਹੋਰਨਾਂ ਤੋਂ ਤਾਂ ਠੀਕ ਹੈ, ਅਸੀਂ ਕੁਝ ਦਿਨ ਵੇਟ ਕਰਾਂਗੇ, ਨਹੀਂ ਫਿਰ ਸਾਰੀਆਂ ਜਥੇਬੰਦੀਆਂ, ਸਾਡਾ ਧਰਨਾ ਪਹਿਲਾਂ ਵੀ ਚੱਲ ਰਿਹਾ ਸਿਟੀ ਥਾਣੇ ਦੇ ਮੂਹਰੇ, ਉਹ 11 ਜਥੇਬੰਦੀਆਂ ਪਹਿਲਾਂ ਹੀ ਉੱਥੇ ਲੜ ਰਹੀਆਂ ਪੁਲਿਸ ਦੇ ਖਿਲਾਫ, ਤਾਂ ਅਗਲਾ ਧਰਨਾ ਸਾਡਾ ਐਸਐਸਪੀ ਦਫ਼ਤਰ ਦੇ ਮੂਹਰੇ ਹੋਊਗਾ ਇਸ ਇਨਸਾਫ ਦੀ ਖਾਤਰ। ਔਰ ਬੀਬੀ ਨੂੰ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਓਨੀ ਦੇਰ ਅਸੀਂ ਉੱਥੋਂ ਧਰਨਾ ਨਹੀਂ ਚੱਕਾਂਗੇ। ਮੈਂ ਇਹਨਾਂ ਸ਼ਬਦਾਂ ਨਾਲ ਇਸ ਗੱਲ ਦੀ ਘੋਰ ਨਿੰਦਿਆ ਕਰਦਾ ਹੋਇਆ ਇੱਕ ਵਾਰੀ ਫੇਰ ਇਨਸਾਫ ਦੀ ਮੰਗ ਕਰਦਾ ਬੀਬੀ ਵੱਲੋਂ ਕਿ ਛੇਤੀ ਤੋਂ ਛੇਤੀ ਇਨਸਾਫ ਦਿੱਤਾ ਜਾਵੇ, ਉਹਨਾਂ ਦੋਸ਼ੀਆਂ ਤੇ ਪਰਚਾ ਦਰਜ ਕੀਤਾ ਜਾਵੇ। ਧੰਨਵਾਦ।
ਹਾਂਜੀ।
ਹੈਲੋ।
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 ਹਾਂਜੀ, ਹਾਂਜੀ।
ਸਰ, ਗੁਰਕੀਰਤ ਸੀਗਾ ਜੀ। ਸਰ, ਉਹ ਦੇ ਦਿਓ ਮਾੜਾ ਜਿਹਾ, ਕੀ ਕੀ ਹੋਇਆ ਜੀ ਵੀ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਦੋਨੇ ਤਰ੍ਹਾਂ ਟਾਈਮ ਲੈ ਗਈਆਂ ਕੱਲ ਦਾ, ਕਹਿੰਦੇ ਕੱਲ ਨੂੰ ਤੁਹਾਨੂੰ ਦੱਸਾਂਗੇ ਗੱਲਬਾਤ ਕਰਕੇ ਸਾਰੀ।
ਅੱਛਾ, ਕੱਲ ਦਾ ਟਾਈਮ ਲੈ ਕੇ ਚਲੇ ਗਏ ਜੀ। ਸਰ, ਕੀ ਲੱਗਦਾ ਜੀ ਤਫਤੀਸ਼ ਦੇ ਵਿੱਚ ਜੋ ਅੱਜ ਨੋਟ ਕੀਤਾ ਗਿਆ?
ਕੱਲ ਨੂੰ ਤੁਹਾਨੂੰ ਦੱਸ ਦਿੰਦੇ ਹਾਂ।
ਠੀਕ ਹੈ ਸਰ, ਠੀਕ ਹੈ। Thank you sir, thank you very much.